ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਇਹ ਤੇ ਸ਼ੇਅਰ ਕਰ ਦਿੰਦੇ ਆ ਕਮੈਂਟ ਕਰ ਦਿੰਦੇ ਆ ਦੁੱਖ ਜ਼ਾਹਿਰ ਕਰ ਦਿੰਦੇ ਆ ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ ਜਸੀਨਾ ਕੋਲੇ 12 ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ ਤੋਂ ਬ总 14 ਲੱਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣਾ ਆ ਮੋਸਲਾ ਹਾਰੀ ਬੈਠੇ ਇਸ ਬਜ਼ੁਰਗ ਬਾਪੂ ਤੇ ਉਸਦੇ ਪਰਿਵਾਰ ਨੂੰ ਗਲੋਬ ਸਿੱਖ ਸੰਸਥਾ ਨੇ ਦਿੱਤੀ ਜੀਣ ਦੀ ਨਵੀਆਂ ਜੀ ਹਾਂ ਇਸ ਬਜ਼ੁਰਗ ਬਾਪੂ ਨੂੰ ਇਹਨਾਂ ਨੇ ਨਵੀਆਂ ਬੱਕਰੀਆਂ দান ਕੀਤੀਆਂ ਨੇ ਦੱਸਦੀ ਇਹ ਪਵਾਨੀਗੜ ਨੇੜਲੇ ਪਿੰਡ ਰਾਮਗੜ ਦੇ ਖੇਤਾਂ ਵਿੱਚ ਪੀਤੇ ਦਿਨ ਹੀ ਖੇਤਾਂ ਨੇੜੇ ਬਾੜੇ 'ਚ ਖੜੀਆਂ 50 ਦੇ ਕਰੀਬ ਭੇਡਾਂ ਬੱਕਰੀਆਂ ਇਸ ਭਿਆਨਕ ਅਗਦੀ ਲਪੇਟ 'ਚ ਆ ਜਾਣ ਕਾਰਨ ਜ਼ਿੰਦਾ ਸੜ ਗਈਆਂ ਸਨ ਇਸ ਤੋਂ ਬਾਅਦ ਇਸ ਬਜ਼ੁਰਗ ਬਾਪੂ ਨੂੰ ਜੀਨ ਦਾ ਸਹਾਰਾ ਮਿਲ ਗਿਆ ਦੱਸਣਾ ਬੰਦ ਹੈ ਕਿ ਗਲੋਬਲ ਸਿੱਖ ਫਾਊਂਡੇਸ਼ਨ ਦੇ ਵੱਲੋਂ ਇਸ ਬਜ਼ੁਰਗ ਨੂੰ 14 ਬੱਕਰੀਆਂ দান ਕੀਤੀਆਂ ਗਈਆਂ ਨੇ ਕੁਪਿਲ ਸਿੰਘ ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਖੜਦੀ ਆ ਸੋ ਹੁਣੇ-ਹੁਣੇ ਇਹ ਹੋਣ ਦੇ ਵਿੱਚ ਘਰ ਸੰਸਥਾਈ ਹੈ ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ ਉਹਨਾਂ ਦੀਆਂ 40 ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ ਅੱਗ ਲੱਗਣ ਕਰਕੇ ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਾਰ ਹੋਇਆ ਸੋ ਜਦੋਂ ਸਾਨੂੰ ਪਤਾ ਲੱਗਿਆ ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ ਕਮੈਂਟ ਕਰ ਦਿੰਦੇ ਆ ਦੁੱਖ ਜ਼ਾਹਿਰ ਕਰ ਦਿੰਦੇ ਆ ਮੇਰੂ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ ਤਾਂ ਸੰਸਥਾ ਨਵੀ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਪਰਭਾਈ ਕਰ ਸਕੀਏ ਫਿਰ ਅਸੀਂ ਆਪਣੇ ਦਾਨੀ ਸੱਜਣਾਂ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ ਗੁਰਿੰਦਰ ਭੱਟੀ ਜੀ ਨੇ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ 12 ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ ਟੋਟਲ 14 ਨੱਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਆ ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ ਉਸ ਨੁਕਸਾਨ ਦੀ ਘੜੀ ਦੇ ਵਿੱਚ ਘਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਿਸ ਆ ਗਏ ਇਹਨਾਂ ਦੇ ਪਰਿਵਾਰ ਨੇ ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਛ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਊਂਡ ਤੇ ਆ ਜਾਏ ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਡੂੰ ਐ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ ਕਿਉਂਕਿ ਇਹਨਾਂ ਤੇ ਸੁਣਦੇ ਸੀ ਬੱਕਰੀਆਂ ਦੇ ਨਾਲ ਸੁਣਦੇ ਸੀ ਸੋ ਇਹ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ ਤਾਂ ਇਹੋ ਜੀ ਸੰਸਥਾਵਾਂ ਨੂੰ ਚਾਹੀਦਾ ਹੈ ਇਹੋ ਜੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਿਹਾ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ ਉਹਨਾਂ ਦੀ ਬਾਹ ਪਕੜੀ ਜਾਵੇ ਔਰ ਇਹੋ ਜੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ ਇਹ ਸਾਨੂੰ ਐ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਮੈਨੂੰ ਨੁਕਸਾਨ ਹੋਇਆ ਹੈ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ ਕੀਤੀ ਗਈ ਹੈ ਤੁਹਾਨੂੰ ਬੱਕਰੀਆਂ ਰਾਂਕੇਤੀ ਗਈ ਨੇ ਤੁਹਾਡਾ ਕਾਫੀ ਨੁਕਸਾਨ ਹੋ ਗਿਆ ਹਾਂਜੀ ਬਹੁਤ ਜ਼ਿਆਦਾ ਹੋ ਗਿਆ 40 ਪਸ਼ੂ ਤੇ ਜੀ 40ਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ 40 ਦੇ 40 ਸਾਹਮਣੇ ਉਹ ਹੋ ਗਏ ਪਰ ਧਰੇ ਧਰੇ ਨਹੀਂ ਜਾਂਦੇ ਚੱਲੇ ਨਹੀਂ ਜਾਂਦੇ ਉਸ ਤੋਂ ਬਾਅਦ ਕੰਮ ਵੀ ਸਾਰਾ ਉਸੇ ਤੇ ਸੀ ਉਹਨਾਂ ਤੇ ਕੰਮ ਸੀ ਉਹੀ ਚੀਜ਼ ਬਾਗੀ ਅੱਜ ਮੜਾ ਮੋਟਾ ਕੋਈ ਫਰਕ ਪਊਗਾ ਉਹਨਾਂ ਦੇ ਸਿਰ ਤੇ ਹੀ ਉਹਨਾਂ ਦੇ ਸਿਰ ਤੇ ਹਾਂ ਉਹਨਾਂ ਦੇ ਸਿਰ ਤੇ 40% ਵੀ ਚਾਰ 20 ਵੇਚ ਦਾਂਗੇ ਪੰਜ ਤਾਂ ਮੈਂ ਬੱਕਰੇ ਪਾਲ ਰੱਖੇ ਤੇ ਵੀ ਚਲੋ ਉਹ ਪੰਜ ਉਹ ਵਿਕ ਜਾਣਗੇ ਮੀਡੇ-ਮੂਡੇ ਵਿਕ ਜਾਣਗੇ ਕੁਝ ਭੇਡਾਂ ਵੇਚ ਕੇ ਆਪ ਘੱਟ ਰੱਖ ਲਾਂਗੇ 15 ਰੱਖ ਲਾਂਗੇ ਫਿਰ ਬਚ ਜਾਣੀਆਂ ਵੀ 20-25 ਵੇਚ ਦਾਂਗੇ ਨਾਲੇ ਕੁੜੀ ਦਾ ਵਿਆਹ ਹੋ ਜਾਊਗਾ ਨਾਲੇ ਆਪ ਦਾ ਦਾਣੇ ਪੱਕੇ ਵਾਲੇ ਦੇ ਦੇ ਦਾਂਗੇ ਕਿਸ ਤਰ੍ਹਾਂ ਦੇਖਦਾ ਜਿਦੇ ਸਮੇਂ ਜ ਕੋਈ ਕਿਸ ਨੂੰ 10 ਰੁਪਏ ਨਹੀਂ ਦਿੰਦਾ ਇਹਨਾਂ ਨੇ ਆ ਨਹੀਂ ਦਿੰਦਾ ਜੀ ਨਹੀਂ ਦਿੰਦਾ ਜਿਦੇ ਸਮੇਂ ਨੂੰ ਬਾਕੀ ਜਵਾਕ ਹੁਣ ਜੜੀ ਤੇ ਪਰ ਬਾਹਰ ਕਰਨ ਲੱਗੇ ਕੋਈ ਪੈਸਾ ਨਹੀਂ ਦਿੰਦਾ ਕਿਸੇ ਨੂੰ ਕੀ ਕਰੂਗਾ ਕੋਈ ਤੇ ਇਹਨਾਂ ਵੀਰਾਂ ਨੇ ਇਨਸਾਨੀ ਦਿਖਾਈ ਹੈ ਹਾਂਜੀ ਹਾਂ ਇਹਨਾਂ ਨੇ ਬਹੁਤ ਮਦਦ ਕੀਤੀ ਹੈ ਮੇਰੀ ਜਿੰਨੀ ਇਹਨਾਂ ਕੋ ਤੋਂ ਸਰੀ ਮੇਰੇ ਕਿੰਨਿਓ ਬਹੁਤ ਵੱਡੀ ਸੇਵਾ ਕਰਕੇ ਵੀ ਹੁਣ ਜਣੀ ਤੁਸੀਂ ਨਿਸ਼ਬਦੋਂ ਬਹੁਤ ਹੋ ਕਰ ਇਹਨਾਂ ਨੇ ਬਹੁਤ ਇਹਨਾਂ ਦਾ ਧੰਨਵਾਦ ਆ ਹੁਣ 40 ਪਸ਼ੂ ਪੂਰੇ ਚਲੋ ਪੂਰੇ ਨਾ ਵੀ ਹੋਣਗੇ ਤਾਂ ਵੀ ਕੁਛ ਤਾਂ ਕੋਈ ਉਹ ਹੋਊਗਾ ਇਹ ਪਹਿਲੀ ਸੇਵਾ ਤੁਹਾਡੀ ਹੋਊਗੀ ਇਹਨਾਂ ਦੀ